ਕੀ ਨਾਂ ਤੁਹਾਡਾ ਜੀ ਸਿਮਰਜੀਤ ਸਿੰਘ ਮਜੂਦਾ ਸਰਪੰਚ ਪਿੰਡ ਕਦਗਲ ਕਲਾ ਠੀਕ ਹੈ ਜੀ ਇਹ ਜਿਹੜਾ ਸਰਪੰਚ ਸਾਹਿਬ ਦਾ ਮੁੱਦਾ ਪਾਇਆ ਗਿਆ ਤਾਂ ਜਿਹੜਾ ਐਮਐਲਏ ਸਾਹਿਬ ਵੱਲੋਂ ਜਿਹੜਾ ਤੁਹਾਨੂੰ ਇਹ ਦਿੱਤੀਆਂ ਗਈਆਂ ਹਦਾਇਤਾਂ ਕੀ ਲੱਗਦਾ ਤੁਹਾਨੂੰ ਕਿ ਇਹਦੇ ਤੇ ਕਾਰਵਾਈ ਪ੍ਰੋਪਰ ਹੋਊਗੀ ਬਿਲਕੁਲ ਜੀ ਬਿਲਕੁਲ ਇਹ ਪ੍ਰੋਪਰ ਕਾਰਵਾਈ ਹੋਊਗੀ ਕਿਉਂਕਿ ਜੇ ਨਾ ਪ੍ਰੋਪਰ ਕਾਰਵਾਈ ਹੁੰਦੀ ਤਾਂ ਇੰਨੇ ਚਿਰ ਦਾ ਇਹ ਕੰਮ ਨਹੀਂ ਹੋਇਆ ਇਹ ਹੁਣ ਹੀ ਕਰ ਲੱਗੇ ਆ ਕਾਰਵਾਈ ਤਾਂ ਪਹਿਲਾਂ ਵੀ ਕਰਦੇ ਸੀ ਪਰ ਨਹੀਂ ਹੁਣ ਬਹੁਤ ਐਕਸ਼ਨ ਜਿਹੜਾ ਤੇਜ਼ ਹੋਇਆ ਪਿਆ ਇਹ ਕਰਕੇ ਸਾਰਾ ਪਿੰਡ ਖਡੂਰ ਸਾਰੇ ਪਿੰਡਾਂ ਦੇ ਵਿੱਚ ਟੋਟਲ ਹੋਣ ਦਾ ਖਡੂਰ ਸਾਹਿਬ ਦੇ ਸਾਰੇ ਪਿੰਡ ਜਿਹੜੇ ਹੈਗੇ ਨਵੇਕਲੀ ਪਹਿ ਲਿਆ ਸਰਦਾਰ ਮਰਜਿੰਦਰ ਸਿੰਘ ਲਾਲਪੁਰ ਲਾਲਪੁਰਾ ਸਾਹਿਬ ਵੱਲੋਂ ਜਿਹੜੇ ਹੈਗੇ ਪਿੰਡ ਹਰ ਪਿੰਡ ਦੇ ਵਿੱਚ ਅੱਜ ਨਸ਼ੇ ਦੇ ਉੱਪਰ ਮੁੱਦੇ ਨਸ਼ੇ ਦੇ ਮੁੱਦੇ ਉੱਪਰ ਮਤਾ ਪੈ ਰਿਹਾ ਵਾ ਤੇ ਇਕੱਲਾ ਮਤਾ ਇਹ ਮਤਾ ਹੀ ਨਹੀਂ ਰਹਿ ਜਾਣਾ ਜੀ ਇਹ ਇਹ ਬਾਕੀ ਕਾਰਵਾਈ ਹੋ ਗਈ ਤੇ ਤੇ ਚਲੋ ਚੰਗੀ ਗੱਲ ਬਹੁਤ ਵਧੀਆ ਗੱਲ ਆ ਜੀ ਸਾਥ ਦੇਵਾਂਗੇ ਆਪਾਂ ਪਹਿਲਾਂ ਵੀ ਦਿੰਦੇ ਆ ਹੁਣ ਵੀ ਸਾਥ ਦੇਵਾਂਗੇ ਤੇ ਨਾਲਪੁਰਾ ਸਾਹਿਬ ਨੇ ਬਹੁਤ ਵਧੀਆ ਕੀਤਾ ਬਹੁਤ ਧੰਨਵਾਦ ਕਰਦੇ ਆ ਜੀ ਆਪਣੇ ਵੱਲੋਂ ਸਾਰੀ ਪੰਚਾਇਤ ਵੱਲੋਂ ਨਗਰਪਿੰਡ ਕਦਗੇਲ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਸਦਾ ਮਰਜਿੰਦਰ ਸਿੰਘ ਨਾਲਪੁਰਾ ਸਾਹਿਬ ਬਣਾਦਾ ਅਨੂਰਥੀ ਕੀ ਰਾਜੀ ਤੁਹਾਡਾ ਜਗਨਾਲ ਸਿੰਘ ਜੀ ਇਹ ਜਿਹੜੇ ਮੁੱਦੇ ਤੇ ਅੱਜ ਪੰਚਾਇਤ ਇਕੱਠੀ ਹੋਈ ਆ ਜਾਂ ਜਿਹੜਾ ਮਤਾ ਪਾਇਆ ਗਿਆ ਤੁਹਾਨੂੰ ਲੱਗਦਾ ਕਿ ਸਹੀ ਰਹੂਗਾ ਵੇਖੋ ਜੀ ਇਹ ਹੈ ਤੇ ਬਿਲਕੁਲ ਮੁੱਦਾ ਸਹੀ ਆ ਇਹਦੇ ਬਾਬਤ ਜਿੰਨਾ ਵੀ ਮੁੱਦਾ ਠਾਇਆ ਬਹੁਤ ਵਧੀਆ ਚੀਜ਼ ਆ ਕੁੱਕੇ ਨਸ਼ਾ ਤੇ ਘਰ ਬਰਬਾਦ ਹੋ ਗਏ ਆ ਇਹ ਤਾਂ ਬਹੁਤ ਵਧੀਆ ਚੀਜ਼ ਆ ਕਿ ਪੰਚਾਇਤ ਨੇ ਵੀ ਜਾਂ ਸਰਕਾਰ ਨੇ ਵੀ ਬੰਦ ਕੀਤਾ ਜਾਵੇ ਕਿਉਂਕਿ ਇੱਕ ਜਿਹੜੀ ਟੂਟ ਇੱਕ ਗੋਲੀ ਆ ਵੇਖੋ ਜੀ ਮੜੀਆਂ ਦੇ ਵਿੱਚ ਮਹਿਫਲ ਲੱਗੀ ਰਹਿੰਦੀ ਆ ਜੋ ਉਧਰੋਂ ਮੜੀਆਂ ਜੋ ਭਜਾਉਂਦੇ ਆ ਤੇ ਐ ਮੜੀਆਂ ਜਾ ਕੇ ਨਸ਼ਾ ਕਰਦੇ ਆ ਜੇ ਇਧਰੋਂ ਭਜਾਉਂਦੇ ਆ ਤਾਂ ਫਿਰ ਰੋਈ ਤੇ ਜਾਂਦੇ ਆ ਤੇ ਇਹੋ ਬੇਨਤੀ ਆ ਸਰਕਾਰ ਦੇ ਅੱਗੇ ਵੀ ਕਿ ਤੂਟ ਇੱਕ ਗੋਲੀ ਵੀ ਬੰਦ ਕੀਤੀ ਜਾਵੇ ਤੇ ਔਰ ਜਿਹੜੇ ਦੂਜੇ ਤੀਜੇ ਨਸ਼ੇ ਆ ਅਸੀਂ ਦੇ ਠੇਕੇ ਵੀ ਉਹਨੇ ਬੰਦ ਕੀਤੇ ਜਾਣ ਇਹ ਵੀ ਚੀਜ਼ ਬੰਦ ਕੀਤੀਆਂ ਜਾਣ ਕਿਉਂਕਿ ਲੋਕਾਂ ਦੇ ਤਾਂ ਘਰ ਬਰਬਾਦ ਹੋ ਰਹੇ ਆ ਕਿਉਂਕਿ ਨਸ਼ਾ ਜਿੰਨਾ ਪੰਜਾਬ ਦੇ ਵਿੱਚ ਨਸ਼ਾ ਆ ਚੁੱਕਾ ਇਹ ਕਿਸੇ ਤਰ੍ਹਾਂ ਨਹੀਂ ਹੈਗਾ ਆਪਣੀ ਸਰਸੰਗ ਜੀ ਇਸ ਮੁੱਦੇ ਤੇ ਬਹੁਤ ਵਧੀਆ ਅਸੀਂ ਤੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਪੰਜਾਬ ਬਚ ਜਾਵੇ ਤੇ ਫੇਰੀ ਉਦਮ ਸਿੰਘ ਸੀਤ ਬਣ ਸਕਣਗੇ ਔਰ ਭਗਤ ਸਿੰਘ ਬਣ ਸਕਣਗੇ ਔਰ ਫੇਰੀ ਅਸੀਂ ਅੱਗੇ ਜਾ ਸਕਦੇ ਹਾਂ ਜੇ ਅਸੀਂ ਅੱਜ ਗੱਲ ਕਰ ਰਹੇ ਹਾਂ ਜੇ ਗੱਲ ਕਰ ਰਹੇ ਹਾਂ ਤੇ ਇਹਨੂੰ ਫਿਰੇ ਮੁੱਦੇ ਨੂੰ ਬੰਨ ਪਾਇਆ ਜਾਵੇ ਸਰਕਾਰ ਦੇ ਚਰਨਾਂ 'ਚ ਇਹੋ ਬੇਨਤੀ ਆ ਤੇ ਹਰ ਸਰਕਾਰਾਂ ਦੀ ਕਿ ਅਸੀਂ ਵਖਾ ਬੰਦ ਕਰਾਂਗੇ ਅੱਜ ਇਹ ਚੀਜ਼ ਬੰਦ ਕੀਤੀ ਜਾਵੇ ਇਹੋ ਬੇਨਤੀ ਆ ਵੈਗਰਜੀਤਾ ਖਾਲਸਾ ਵੈਗਰਜੀ ਕੀ ਫਤਿਹ ਇਰਾਨੀ ਤੁਹਾਡਾ ਮੇਰਾ ਨਾਮ ਜੀ ਜਤਿੰਦਰ ਸਿੰਘ ਬਾਠ ਜਿਹੜਾ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਜਾਂ ਸਰਕਾਰ ਵੱਲੋਂ ਬੰਦੇ ਭੇਜੇ ਗਏ ਆ ਕੀ ਇਹ ਤੁਹਾਨੂੰ ਲੱਗਦਾ ਕਿ ਸਹੀ ਰਹਿਣੀ ਬਹੁਤ ਹੀ ਵਧੀਆ ਉਪਰਾਲਾ ਵਾ ਜੀ ਜੋ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਲਈ ਹੈ ਬਹੁਤ ਵਧੀਆ ਵਾ ਅਤੇ ਸਾਡੇ ਹਲਕੇ ਦੇ ਐਮ ਐਲ ਏ ਮਨਜਿੰਦਰ ਸਿੰਘ ਲਾਲਪਰਾ ਜੀ ਅਤੇ ਸਾਡੀ ਪਿੰਡ ਦੀ ਨਗਰ ਪੰਚਾਇਤ ਪਿੰਡ ਕਦਗਿਲ ਦੀ ਸਰਪੰਚ ਸਰਦਾਰ ਸਿਮਰਜੀਤ ਸਿੰਘ ਜੀ ਅਤੇ ਸਮੂਹ ਮੈਂਬਰ ਸਹਿਬਾਨ ਅਤੇ ਅੱਜ ਬਹੁਤ ਹੀ ਪਤਵੰਤੇ ਸੱਜਣ ਸਾਰੇ ਹੀ ਇੱਥੇ ਇਕੱਠੇ ਹੋਏ ਸੀ ਤੇ ਸਾਰਿਆਂ ਨੇ ਹਮਤਾ ਪਾਇਆ ਹੈ ਜੋ ਕਿ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਜਿਹੜਾ ਤਸਕਰ ਹੈ ਜਾਂ ਨਸ਼ਾ ਵੇਚੂਗਾ ਉਹਨੂੰ ਮਤਲਬ ਪੁਲਿਸ ਦੇ ਹਵਾਲੇ ਕੀਤਾ ਜਾਊਗਾ ਅਤੇ ਜੇ ਪੁਲਿਸ ਲਿਆ ਜਾਂਦੀ ਹੈ ਤੇ ਉਹਦੇ ਮਗਰ ਪੂਰੀ ਪੰਚਾਇਤ ਜਾਂ ਪਿੰਡ ਦਾ ਕੋਈ ਵੀ ਪਤਵੰਤਾ ਸੱਜਣ ਮੋਤ ਪਰ ਸੱਜਣ ਉਹਦੀ ਜ਼ਮਾਨਤ ਨਹੀਂ ਕਰਾਊਗਾ ਉਹਨੂੰ ਛਡਾਊਗਾ ਨਹੀਂ ਅਤੇ ਜੇ ਕੁਝ ਡਾਊਨ ਜਾਊਗਾ ਉਹਦੇ ਵਿਰੁੱਧ ਵੀ ਮੁੜ ਕੇ ਪੰਚਾਇਤ ਕਾਰਵਾਈ ਕਰੋਗੀ ਇਹ ਬਹੁਤ ਹੀ ਵਧੀਆ ਉਪਰਾਲਾ ਵਾ ਜੇ ਅੱਜ ਅਸੀਂ ਆਪਣੇ ਨਗਰ ਤੋਂ ਸ਼ੁਰੂ ਕਰਨ ਲੱਗੇ ਹਾਂ ਸਾਡੇ ਨਗਰ ਦੇ ਸਰਪੰਚ ਸਾਹਿਬ ਸ਼ੁਰੂ ਕਰਨ ਲੱਗੇ ਹਨ ਇਹ ਬਹੁਤ ਵਧੀਆ ਸਲਾਘਾਯੋਗ ਉਪਰਾਲਾ ਵਾ ਤਾਂ ਕਿ ਸਾਡੀ ਆਉਣ ਵਾਲੀ ਜਿਹੜੀ ਇਹ ਪੀੜੀ ਬਚ ਸਕੇ ਸਾਡਾ ਪਿੰਡ ਜਿਹੜਾ ਉਹ ਨਸ਼ੇ ਤੋਂ ਰਹਿਤ ਹੋ ਸਕੇ ਕਿਉਂਕਿ ਜਦੋਂ ਨਸ਼ਾ ਜ਼ਿਆਦਾ ਚੱਲਦਾ ਹੈ ਤਾਂ ਉਦੋਂ ਹੀ ਲੁੱਟਾਂ ਖੋਹਾਂ ਅਤੇ ਝਪਟਾ ਮਾਰ ਜਿਹੜੇ ਚੋਰੀਆਂ ਕਰਦੇ ਹਨ ਉਹਨਾਂ ਦਾ ਵਾਅਦਾ ਹੁੰਦਾ ਹੈ ਸੋ ਇੰਨੀਆਂ ਗੇ ਬੇਨਤੀਆਂ ਮੈਂ ਕਵਾਂਗਾ ਕਿ ਪ੍ਰਵਾਨ ਕਰਨੀਆਂ ਅਤੇ ਜੋ ਵੀ ਕਰ ਰਹੇ ਹਨ ਸਾਡੇ ਨਗਰ ਪੰਚਾਇਤ ਦੇ ਸਰਪੰਚ ਸਿਮਰਜੀਤ ਸਿੰਘ ਜੀ ਅਤੇ ਸਾਰੇ ਪੰਚਾਇਤ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਇਹੋ ਜਿਹੇ ਉਪਰਾਲੇ ਹਰੇਕ ਨਗਰ ਦੇ ਵਿੱਚ ਹੋਣੇ ਚਾਹੀਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ